ਆਜ਼ਾਦੀ ਦੇ ਹੜੇ ਨੂੰ ਲੈ ਕੇ ਬੜੇ ਧੂਮਧਾਮ ਨਾਲ ਪ੍ਰੋਗਰਾਮ ਕੀਤੇ ਜਾ ਰਹੇ ਹਨ ਲੋਕਾਂ ਵਿੱਚ ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ ਇਸ ਦੌਰਾਨ ਹਰ ਜ਼ਿਲ੍ਹੇ ਵਿੱਚ ਬਿਨਾਂ ਜੇ ਗੱਲ ਕਰੀਏ ਇਸ ਨੂੰ ਲੈ ਕੇ ਬੜੇ ਤੂਮ-ਤਾਮ ਨਾਲ ਜਿਹੜਾ ਕਿ ਆਜ਼ਾਦੀ ਜਿਹੜਾ ਮਨਾਇਆ ਗਿਆ ਤੇ ਜੇ ਤਰਮਦਾਨ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪਤਲੀ ਸਮਾਗਮ ਦੌਰਾਨ ਇੱਥੇ ਕੈਬਨਿਟ ਮੰਤਰੀ ਲਾਲ ਜੀ ਲਾਲਚੰਦ ਢਟਾਰੂ ਚੱਕ ਜਿਹੜੇ ਆ ਉਹ ਪੁੱਜੇ ਸਨ ਔਰ ਉਹਨਾਂ ਨੇ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਔਰ ਦੇਸ਼ ਵਾਸੀਆਂ ਨੂੰ ਇਸ ਸੰਬੰਧੀ ਵਧਾਈਆਂ ਦਿੱਤੀਆਂ ਹਨ ਤੁਸੀਂ ਦੇਖ ਸਕਦੇ ਜੇ ਇਸ ਮੌਕੇ ਜਿਹੜਾ ਕਿ ਇਹ ਪਬਲਿਕ ਸਲਾਈਨ ਗਰਾਊਂਡ ਵਿੱਚ ਪ੍ਰੋਗਰਾਮ ਹੋ ਯੂਜ਼ਰ ਕੀਤਾ ਗਿਆ ਸੀ ਇਸ ਵਿੱਚ ਬੱਚਿਆਂ ਨੂੰ ਅੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ ਹਨ ਔਰ ਜਿੱਦ ਤੇ ਲੈ ਕੇ ਭੰਗੜਾ ਔਰ ਇਸ ਤੋਂ ਇਲਾਵਾ ਪੀਟੀ ਸ਼ੋਅ ਲਾ ਕੇ ਪੁਲਿਸ ਵੱਲੋਂ ਜਿਹੜੀ ਕਿ ਪ੍ਰਿੰਟ ਵਿੱਚ ਹਿੱਸਾ ਲੈ ਗਿਆ ਇਸ ਦੌਰਾਨ ਜਿਹੜੀ ਪਲੇਟ ਦੀ ਅਗਵਾਈ ਸੀਗੀ ਡੀਐਸਪੀ ਲੁਕੇਸ਼ ਕੁਮਾਰ ਵੱਲੋਂ ਕੀਤੀ ਗਈ ਹੈ ਔਰ ਇਸ ਦੌਰਾਨ ਜिले ਦੇ ਜਿਹੜੇ ਡੀਸੀ ਆ ਨੇ ਸ਼ਰੀਰ ਔਰ ਐਸਐਸਪੀ ਦੀਪਕ ਪਾਰੀ ਦੇ ਵਿਸ਼ੇਸ਼ ਪ੍ਰੋਗਰਾਮ ਵਿੱਚ ਮੌਜੂਦ ਰਹੇ ਹਨ ਔਰ ਚੰਡੇਲਹਰੋਂ ਦੀ ਲਸਮ ਜਿਹੜੀ ਆ ਉਦਾਹ ਹੋ ਚੁੱਕੀ ਹੈ ਇਸ ਦੌਰਾਨ ਜਿਹੜੇ ਮੁੱਖ ਮਹਿਮਾਨ ਵਜੋਂ ਲਾਲਚੰਦ ਘਟਾਰੂ ਚ ਜਿਹੜੇ ਕੈਬਨਿਟ ਮੰਤਰੀ ਜੀ ਦਾ ਆ ਮੁਝ ਹੈ ਨਾ ਉਹਨਾਂ ਵੱਲੋਂ ਜਿਹੜੇ ਦੇਸ਼ ਵਿੱਚ ਦੇ ਜਿਹੜੇ ਬਲਦਾਨ ਦੇਣ ਵਾਲੇ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਹੈ ਔਰ ਵਿਧਵਾ ਜਿਹੜੀਆਂ ਹਨ ਉਹਨਾਂ ਨੂੰ ਰੀਡੀਆਂ ਨੀ ਟ੍ਰਾਈਸਾਈਕਲ ਆਪਹਾਜਨ ਸਾਈਕਲ ਬੰਦੀ ਕਰਨ ਵਾਲੀਆਂ ਜਿਹੜੀਆਂ ਵਿਧਵਾ ਹਨ ਉਹਨਾਂ ਨੂੰ ਸਲਾਈ ਮਸ਼ੀਨਾਂ ਪਹੁੰਚੀ ਗਈਆਂ ਹਨ ਮਹਾਰਾਣ ਵੱਡੀ ਗੱਦੀ ਵਿੱਚ ਪੁਲਿਸ ਮੁਲਾਜ਼ਮਾਂ ਜਿਹੜੇ ਕਿ ਆਪਣੀ ਡਿਊਟੀ ਬਾਂਧ ਰਿਟ ਨਿਭਾਉਂਦੇ ਰਹੇ ਹਨ ਔਰ ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਹੈ ਔਰ ਸਕੂਲ ਦੇ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਸ ਵਿੱਚ ਭਾਗ ਲੈ ਆ ਗਿਆ ਉਹਨਾਂ ਨੂੰ ਇਸੋਕੇ ਇੱਕ ਮਹਿਮਾਨ ਵਲੋਂ ਜਿਹੜਾ ਕੀ ਹੈ ਸਨਮਾਨਿਤ ਕੀਤਾ ਜਾ ਰਿਹਾ ਹੈ ਕੁੱਲ ਮਿਲਾ ਕੇ ਪੂਰੇ ਦੇਸ਼ ਵਿੱਚ ਇਸ ਆਜ਼ਾਦੀ ਦਾ ਦਿਨ ਲੈ ਕੇ ਵਧਾਈਆਂ ਦਿੱਤੀਆਂ ਨੂੰ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੇ ਹਨ ਬੜੇ ਉਤਸ਼ਾਹ ਨਾਲ ਪ੍ਰੋਗਰਾਮ ਲਾਏ ਜਾ ਰਹੇ ਹਨ ਰਮਨ ਚਾਵਲਾ ਜਗਮਨੀ ਟੀਵੀ ਤਰੰਤਰੰਣ ਮੇਰੇ ਸਮਸਤ ਦੇਸ਼ ਵਾਸੀਆਂ ਨੂੰ ਨਾਸੀ મે ਗਾਂਦ ਅਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਅੱਜ ਮੇਰੇ ਲਈ ਇਹ ਭਾਗਾ ਵਾਲੀ ਖੜੀ ਹੈ ਕਿ ਮੈਨੂੰ ਤਰਨਤਾਰ ਦੀ ਵਿਰਾਸਤੀ ਭੂਮੀ ਤੇ ਆਣ ਦਾ ਮੌਕਾ ਮਿਲਿਆ ਸੋ ਸਭ ਤੋਂ ਪਹਿਲਾਂ ਉਹਨਾਂ ਮਹਾਨ ਜੋਧਿਆਂ ਨੂੰ ਜਿਨ੍ਹਾਂ ਦੀਆਂ ਸਿਰਲਕ ਕੁਰਬਾਨੀਆਂ ਦੇ ਸਦਕਾ ਇਹ ਆਜ਼ਾਦੀ ਸਾਨੂੰ ਮਿਲੀ ਸਿੱਦੇ ਆਜਮ ਭਗਤ ਸਿੰਘ ਦੀ ਲਹਿਰ ਹੋਵੇ ਗਦਰੀ ਬਾਬਿਆਂ ਦੀ ਲਹਿਰ ਹੋਵੇ ਔਰ ਵਿਸ਼ੇਸ਼ ਤੌਰ ਤੇ ਗਦਰੀ ਬਾਬਿਆਂ ਦਾ ਪਿੰਡ ਸੋਰਸਿੰਗ ਚ ਹਾਲ ਜਿੱਤੇ ਸਭ ਤੋਂ ਵੱਡੇ ਪੰਜਾਬ ਦੇ ਅੰਦਰ ਜਥਿਆਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਆਪਣਾ ਕੀਮਤੀ ਮੈਂ ਸਮਝਦਾ ਵੀ ਜ਼ਿੰਦਗੀ ਦਾ ਸਮਾਂ ਉਹਨਾਂ ਨੇ ਵਕ ਵਕ ਕੁਰਬਾਨੀਆਂ ਦੇ ਰੂਪ ਦੇ ਵਿੱਚ ਦੇ ਕੇ ਇਸ ਦੇਸ਼ ਨੂੰ ਯਾਦ ਕਰਾਇਆ ਸੋ ਅੱਜ ਇਸ ਆਜ਼ਾਦੀ ਅਧਿਹਾੜੇ ਨੂੰ ਮਹਿਮਾਨਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਰਕਾਰ ਜਿਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੱਟ ਗਵਰਨਸ ਦੇਣ ਦੇ ਲਈ ਬੜੇ ਹਿਸਟੋਰੀਕਲ ਇਸ ਸੈਂਟੇਫਿਕ ਫੈਸਲੇ ਪੰਜਾਬ ਦੀ ਧਰਤੀ ਤੇ ਕੀਤੇ ਸੋ ਪੰਜਾਬ ਦੇ ਲੋਕਾਂ ਨੂੰ ਜਿਸ ਵਾਅਦੇ ਦੇ ਨਾਲ ਇਹ ਸਰਕਾਰ ਆਈ ਸੀ ਕਿ ਉਹ ਵਾਅਦੇ ਲਗਾਤਾਰ ਪੂਰੇ ਕੀਤੇ ਜਾ ਰਹੇ ਹੈ ਚਾਹੇ ਬਿਜਲੀ mafi ਬਿਜਲੀ ਦਾ ਵੱਡਾ 600 ਜੁੜ ਲੋਕਾਂ ਨੂੰ ਪੰਜਾਬ ਵਿੱਚ ਮਿਲ ਰਿਹਾ 10 ਲੱਖ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹਦੇ ਤ하ਤ ਸਭੁੱੱਚੇ ਪੰਜਾਬੀਆਂ ਨੂੰ ਕਵਰ ਕੀਤਾ ਜਾ ਰਿਹਾ ਸੋ ਲਗਾਤਾਰ ਚਾਹੇ ਪ੍ਰੋਕੂਰਮੈਂਟ ਦਾ ਸਵਾਲ ਹੋਵੇ ਬੀਟ ਹੋਰ ਪੈਡੀ ਦਾ ਉਹਦੇ ਉੱਤੇ ਕਿਸਾਨਾਂ ਦੇ ਖਾਤੇਾਂ ਦੇ ਵਿੱਚ ਵਿੱਚ ਵੀ ਘੰਟੇ ਪੈਸੇ ਦੇ ਵਿੱਚ ਪੈਸੇ ਪਾਏ ਜਾ ਰਹੇ ਸੋ ਲਗਾਤਾਰ ਪੰਜਾਬ ਦੇ ਅੰਦਰ ਜ਼ੰਗਰਾਤ ਦੇ ਵੱਡੀ ਪੱਧਰ ਤੇ ਲਗਭਗ 1000 ਕਾਮਾ ਪੱਕਾ ਕੀਤਾ ਆ 55000 ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ ਚ ਪਈਆਂ ਨੇ ਉਹ ਵੀ ਕਿਸੇ ਅ ਮਤਲਬ ਸਪਾਰਸ ਤੋਂ ਬਿਨਾ ਕਿਸੇ ਪੈਸੇ ਤੋਂ ਬਿਨਾ ਮੈਰਿਟ ਤੇ ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਦੇ ਦਹਾਕੇ ਜਿਹੜੇ ਆ ਸਰਦ ਕੀਤੇ ਜਾ ਰਹੇ ਸੋ ਮੈਂ ਪ੍ਰਬੰਧਕਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਬਹੁਤ ਮਾਨਸਕਾਰ ਮਿਲਿਆ ਤਰਨਤਾਰ ਦੀ ਸਦਤੀ ਤੇ ਮੇਰਾ ਵੈਸੇ ਵੀ ਤਰਨਤਾਰਨ ਦੇ ਨਾਲ ਬੜਾ ਪੁਰਾਣਾ ਤੇ ਮੋਸਮਾ ਰਿਸ਼ਤਾ ਹੈ ਸੋ ਮੈਂ ਇਸ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ ਚ ਨੌਜਵਾਨ ਮੂਵਮੈਂਟ ਦੇ ਦੌਰਾਨ ਕਾਫੀ ਆਪਣਾ ਜੀਵਨ ਬទਿਤ ਕੀਤਾ ਸੋ ਮੇਰੇ ਨਾਲ ਅੱਜ ਮੇਰੇ ਐਮ ਐਲ ਏ ਸਰਵਨ ਸਿੰਘ ਜੀ ਤੋਂਨ ਸਾਡੇ ਵੱਡੇ ਪੁਲਿਸ ਸੇ ਅਧਿਕਾਰੀ ਰਾਜਪਾਲ ਜੀ ਆਪਣੇ ਡਿਪਟੀ ਕਮਿਸ਼ਨਰ ਰਾਮਾ ਜੀ ਐਸਐਸਪੀ ਸੋ तमाम ਜਿੰਨੇ ਵੀ ਜ਼ਿਲ੍ਹੇ ਦੇ ਅਧਿਕਾਰੀਆਂ ਨੇ ਬੜਾ ਸ਼ਾਨਦਾਰ ਇਵੈਂਟ ਆਰਗੇਨਾਈਜ਼ ਕੀਤਾ ਮੇੜਾ ਨੂੰ ਵੈਬੀ ਸੈਟ ਕਰਦਾ ਸੋ ਫਿਰ ਦੁਬਾਰਾ ਸੂਬੇ ਦੇ ਦੇਸ ਵਾਸੀਆਂ ਨੂੰ ਪੰਜਾਬੀਆਂ ਨੂੰ ਤੇ ਮੇਰੇ ਪਿਆਰੇ ਤਰਨਤਾਰਨ ਵਾਸੀਆਂ ਨੂੰ 79ਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾ ਸਰ ਪੈਡੀ ਦੇ ਸੀਜ਼ਨ ਲੈ ਕੇ ਕਿਸਾਨਾਂ ਅਟਕ ਪੁਰੀਆਂ ਤਿਆਰੀਆਂ ਨੇ ਪੈਡੀ ਦੇ ਸੀਜ਼ਨ ਦੀਆਂ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿੰਦੀ ਜਾਈਗੀ ਅੱਲਾਕੱਲਾ ਦਾਣਾ ਚੱਕਾਂਗੇ ਔਰ 190 ਲੱਖ ਮੀਟਰ ਜਿਹੜਾ ਸਾਨੂੰ ਉਮੀਦ ਆ ਵੀ ਪੈਡੀ ਆਊਗੀ ਮੰਡੀਆਂ ਦੇ ਅੰਦਰ ਸੋ ਕਿਸਾਨਾਂ ਨੂੰ ਜੀਆਆਂ ਪੁਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਉਹਦੇ ਲਈ ਚਾਰ ਮੈਂਬਰੀ ਜਿਹੜਾ ਉਹ ਕੋਆਰਡੀਨੇਸ਼ਨ ਵੀ ਸਾਡੇ ਮੰਤਰੀ ਸਭਾਣਾ ਦੇ ਲੈਵਲ ਤੇ ਬਣੀ ਹੈ ਸੋ ਅ ਕੋਈ ਮਤਲਬ ਢਿਲਣੀ ਵਰਤੀ ਜੋ ਕਿ ਪੂਰੀ ਤਿਆਰ ਕਿਸਾਨਾਂ ਉੱਪਰ ਬਾਬ ਜਿਹੜੀ ਹੋਈ ਹੈ بارشਾਂ ਕਰਕੇ ਉਹਦੇ ਸਪੰਸ ਵੀ ਲਾਜ਼ਮੀ ਤੌਰ ਤੇ ਉਹਦੀਆਂ ਗਰਦੋਰੀਆਂ ਹੋਣਗੀਆਂ ਕਿਸਾਨਾਂ ਦੇ ਨਾਲ ਖੜੇ ਆ ਪਹਿਲੋਂ ਵੀ ਅੱਜ ਹੀ ਬਣੇ